ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਇੱਕ ਦੁੱਧ ਵਾਲੀ ਗੱਡੀ ਜੋ ਕਿ ਹਾਦਸਾਗ੍ਰਸਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਬਹੁਤ ਜ਼ਿਆਦਾ ਬਰਸਾਤਾਂ ਲਗਾਤਾਰ ਹੋ ਰਹੀਆਂ ਨੇ ਤੇ ਪੂਰੇ ਪੰਜਾਬ ਦੇ ਵਿੱਚ ਬਰਸਾਤਾਂ ਨੇ ਜਿਹੜੀ ਇਹ ਹਲਚਲ ਮਚਾਈ ਹੋਈ ਏ। ਬਹੁਤ ਸਾਰੇ ਥਾਵਾਂ ਤੇ ਜਿਹੜਾ ਆ ਉਹ ਬਹੁਤ ਜ਼ਿਆਦਾ ਪਾਣੀ ਵੀ ਬਰਸਾਤਾਂ ਦੇ ਨਾਲ ਆਇਆ ਤੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਆ। ਵੱਖ-ਵੱਖ ਥਾਵਾਂ ਤੋਂ ਜਿਹੜਾ ਆ ਉਹ ਪਾਣੀ ਦੀਆਂ ਅਪਡੇਟਸ ਤੁਹਾਨੂੰ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਉਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਹੋਰ ਵੀ ਕਈ ਤਰ੍ਹਾਂ ਦੇ ਹਾਦਸੇ ਦੇਖਣ ਨੂੰ ਮਿਲਦੇ ਪਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਾਦਸਾ ਇਹ ਵੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ, ਉਸ ਜਾਣਕਾਰੀ ਦੇ ਮੁਤਾਬਕ ਇੱਕ ਅਮੂਲ ਦੀ ਗੱਡੀ, ਜੋ ਅਮੂਲ ਵਾਲਿਆਂ ਦੀ ਗੱਡੀ ਹੈ, ਉਹ ਕੀ ਕਰਦੀ ਹੈ ਕਿ ਅਮੂਲ ਪਲਾਂਟ ਵਾਲਿਆਂ ਦੀ ਗੱਡੀ ਦੁੱਧ ਲੈਣ ਦੇ ਲਈ ਵੱਖ-ਵੱਖ ਡਿਸਟ੍ਰੀਬਿਊਟਰਾਂ ਤੋਂ ਦੁੱਧ ਚੁੱਕਣ ਦੇ ਲਈ ਬਾਹਰ ਨਿਕਲਦੀ ਹੈ, ਤਾਂ ਉਸੇ ਦੌਰਾਨ ਜਦੋਂ ਬਟਾਲਾ ਤੋਂ ਕਲਾਨੌਰ ਨੂੰ ਜਾਂਦਿਆਂ ਇਹ ਗੱਡੀ ਦੁੱਧ ਇਕੱਠਾ ਕਰਨ ਦੇ ਲਈ ਜਾ ਰਹੀ ਸੀ, ਤਾਂ ਅਚਾਨਕ ਇੱਕ ਸਪੈਦਾ ਜਿਹੜਾ ਆ ਉਹ ਰੋਡ ਦੇ ਉੱਤੇ ਡਿੱਗ ਪੈਂਦਾ ਹੈ, ਜਿਹਦੇ ਨਾਲ ਉਹ ਅਮੂਲ ਗੱਡੀ ਦੇ ਉੱਤੇ ਸਿੱਧਾ ਪੈ ਜਾਂਦਾ ਹੈ, ਜਿਹਦੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਤਸਵੀਰਾਂ ਦੇ ਵਿੱਚ ਕਾਫੀ ਜ਼ਿਆਦਾ ਗੱਡੀ ਦਾ ਨੁਕਸਾਨ ਹੋ ਗਿਆ ਤੇ ਜੋ ਇਸ ਦੇ ਵਿੱਚ ਚਾਲਕ ਸੀ ਉਹਨੂੰ ਵੀ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਜਿਹੜੀਆਂ ਨੇ ਗੁੱਝੀਆਂ ਸੱਟਾਂ ਜਿਹੜੀਆਂ ਨੇ ਦਿਖਾਈ ਦਿੱਤੀਆਂ ਜਾ ਰਹੀਆਂ ਨੇ। ਕਾਫੀ ਜ਼ਿਆਦਾ ਹਾਲਾਤ ਜਿਹੜੇ ਬੇਕਾਬੂ ਹੋਏ ਪਏ ਨੇ। ਤੁਹਾਨੂੰ ਦੱਸ ਦਈਏ ਕਿ ਸਿੰਗਲ ਰਾਹਾਂ ਦੇ ਉੱਤੇ ਬਹੁਤ ਸਾਰੇ ਦਰਖਤ ਤੇ ਉੱਚੇ ਵੱਡੇ ਪੁਰਾਣੇ ਦਰਖਤ ਲੱਗੇ ਹੋਏ ਨੇ। ਜੇਕਰ ਤੁਸੀਂ ਬਰਸਾਤਾਂ ਦੇ ਵਿੱਚ, ਹਨੇਰੀਆਂ ਦੇ ਵਿੱਚ ਜਾਂ ਫਿਰ ਤੂਫਾਨ ਵਰਗੇ ਮੌਸਮ ਦੇ ਵਿੱਚ ਘਰੋਂ ਨਿਕਲਦੇ ਹੋ ਤਾਂ ਇਹਨਾਂ ਚੀਜ਼ਾਂ ਦੀ ਜਿਹੜੀ ਏ ਉਹ ਸਾਵਧਾਨੀ ਪੂਰਵਕ ਖਿਆਲ ਰੱਖਣਾ ਚਾਹੀਦਾ ਆ, ਤਾਂ ਕਿ ਤੁਸੀਂ ਕਿਸੇ ਵੀ ਕਿਸਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਉਠਾ ਲਵੋ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਇੱਕ ਦੁੱਧ ਵਾਲੀ ਗੱਡੀ ਦੇ ਉੱਤੇ ਸਪੈਦਾ ਡਿੱਗ ਪਿਆ। ਸਪੈਦਾ ਹਵਾ ਜਾਂ ਹਨੇਰੀ ਨਾਲ ਨਹੀਂ, ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਲਗਾਤਾਰ ਪਾਣੀ ਪੈਣ ਦੇ ਨਾਲ ਜਿਹੜੀਆਂ ਨੇ ਉਹ ਪੋਲੀਆਂ ਹੋ ਜਾਂਦੀਆਂ ਨੇ ਤੇ ਉੱਪਰ ਕਈ ਵਾਰੀ ਭਾਰ ਕਾਰਨ ਵੀ ਜਿਹੜੇ ਨੇ ਉਹ ਦਰਖਤ ਜਿਹੜੇ ਨੇ ਇੱਕ ਪਾਸੇ ਨੂੰ ਉੱਲਰ ਜਾਂਦੇ ਨੇ, ਜਿੰਨਾ ਕਰਕੇ ਇਹ ਦਰਖਤ ਕਦੋਂ ਡਿੱਗ ਪੈਣ ਇਹਨਾਂ ਦਾ ਕੁਝ ਵੀ ਨਹੀਂ ਕਿਹਾ ਜਾ ਸਕਦਾ। ਇਹੋ ਜਿਹੇ ਦਰਖਤਾਂ ਦੇ ਵਿੱਚੋਂ ਦੀ ਲੰਘਣਾ ਜਿਹੜਾ ਆ ਉਹ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਆ ਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਖਤਰਨਾਕ ਵੀ ਹੋ ਜਾਂਦਾ ਆ। ਤੇ ਜਦੋਂ ਵੀ ਘਰੋਂ ਨਿਕਲੋ ਉਦੋਂ ਇਹ ਚੀਜ਼ ਜ਼ਰੂਰ ਦੇਖ ਲਓ ਕਿ ਰਸਤੇ ਦੇ ਵਿੱਚ ਕੋਈ ਐਸਾ ਦਰਖਤ ਜਾਂ ਕੋਈ ਨਾ ਨਹੀਂ ਆਉਂਦਾ ਜਿੱਥੋਂ ਕਿ ਸਾਵਧਾਨੀ ਪੂਰਵਕ ਲੰਘਿਆ ਜਾਵੇ। ਤੇ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਨੇ ਬਹੁਤ ਸਾਰੇ ਥਾਵਾਂ ਤੇ ਅਸੀਂ ਦੇਖਦੇ ਹਾਂ ਕਿ ਪਾਣੀ ਜਿਹੜਾ ਆ ਉਹ ਸੜਕਾਂ ਨੂੰ ਕ੍ਰੋਸ ਕਰਦਾ ਪਿਆ ਆ, ਪੁਲਾਂ ਦੇ ਉੱਤੋਂ ਦੀ ਲੰਘਦਾ ਪਿਆ। ਤੇ ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਕਿ ਬਹੁਤ ਸਾਰੇ ਲੋਕ ਗੱਡੀਆਂ, ਕਾਰਾਂ, ਮੋਟਰਸਾਈਕਲ ਉਸ ਤੇਜ਼ ਵਹਾਅ ਦੇ ਵਿੱਚੋਂ ਦੀ ਕੱਢਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਉਹਨਾਂ ਨੂੰ ਫਿਰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਂਦਾ ਹੈ ਤੇ ਉਹ ਚੀਜ਼ਾਂ ਰੁੜ ਕੇ ਜਿਹੜੀਆਂ ਨੇ ਪੁਲ ਤੋਂ ਹੇਠਾਂ ਡੂੰਘੇ ਥਾਂ ਤੇ ਚਲੀਆਂ ਜਾਂਦੀਆਂ ਨੇ ਤੇ ਉਹ ਵੀ ਜਿਹੜੇ ਨੇ ਵੱਡੇ ਨੁਕਸਾਨ ਹੋ ਜਾਂਦੇ ਨੇ। ਕਈ ਵਾਰ ਅਸੀਂ ਜਿਹੜਾ ਆ ਉਹ ਲੰਘਣ ਦੀ ਕੋਸ਼ਿਸ਼ ਦੇ ਵਿੱਚ ਕਈ ਤਰ੍ਹਾਂ ਦੀਆਂ ਗਲਤੀਆਂ ਕਰ ਲੈਂਦੇ ਆ, ਪਰ ਜੇਕਰ ਇਹੋ ਜਿਹਾ ਕੰਮ ਚਾਣਚੱਕ ਹੋ ਜਾਵੇ, ਨਾ ਪਤਾ ਲੱਗੇ, ਤਾਂ ਉਹਦੇ ਤਾਂ ਫਿਰ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਇੱਕ ਕੁਦਰਤੀ ਇਹ ਜਿਹੜੀ ਏ ਉਹ ਕਰੋਪੀ ਹੈ ਜਾਂ ਕੁਦਰਤੀ ਮਾਰ ਆ, ਜਿਹੜੀ ਕਿ ਕਿਸੇ ਨੂੰ ਵੀ ਕਿਸੇ ਵੀ ਜਗ੍ਹਾ ਤੇ ਪੈ ਸਕਦੀ ਹੈ। ਉਹਦਾ ਨਾ ਤਾਂ ਕੋਈ ਖੁਦ ਬਚਾਅ ਕਰ ਸਕਦਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਉਹ ਪ੍ਰਸ਼ਾਸਨ ਬਚਾਅ ਕਰ ਸਕਦਾ, ਜਦੋਂ ਕਿ ਕੁਦਰਤੀ ਮਾਰ ਪੈਣੀ ਹੋਵੇ। ਪਰ ਇੱਥੇ ਅਸੀਂ ਜਿਹੜੀ ਇਹ ਆਪਣੇ ਮੀਡੀਆ ਅਧਿਕਾਰੀ ਹੋਣ ਦੇ ਨਾਤੇ ਤੇ ਤੁਹਾਨੂੰ ਇੱਕੋ ਦਰਖਾਸਤ ਕਰਾਂਗੇ ਵੀ ਜਦੋਂ ਵੀ ਕਦੋਂ ਨਿਕਲਦੇ ਹੋ, ਇਹੋ ਜਿਹੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਲੈ ਕੇ ਹੀ ਨਿਕਲੋ। ਜੇਕਰ ਤੁਸੀਂ ਐਸੇ ਸੰਘਣੇ ਰੁੱਖਾਂ ਵਾਲੇ ਦਰਖਤਾਂ ਥਾਣੀ ਨਿਕਲਦੇ ਹੋ ਜਾਂ ਫਿਰ ਐਸੇ ਰਸਤਿਆਂ ਥਾਣੀ ਨਿਕਲਦੇ ਹੋ ਜਿੱਥੇ ਕਿ ਮੀਂਹ ਬਰਸਾਤਾਂ ਦੇ ਨਾਲ ਡੂੰਘੇ ਟੋਇਆਂ ਦੇ ਵਿੱਚ ਪਾਣੀ ਭਰ ਜਾਂਦਾ ਆ, ਉਹਨਾਂ ਰਸਤਿਆਂ ਵਿੱਚੋਂ ਵੀ ਲੰਘਣਾ ਜਿਹੜਾ ਆ ਉਹ ਖਤਰੇ ਤੋਂ ਖਾਲੀ ਨਹੀਂ ਹੁੰਦਾ ਤੇ ਸਾਵਧਾਨੀ ਦੇ ਨਾਲ ਹੀ ਜਾਇਆ ਜਾਵੇ। ਬਾਕੀ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਹੋ ਕਿ ਅਮੂਲ ਦੁੱਧ ਵਾਲੀ ਗੱਡੀ ਦੇ ਉੱਤੇ ਸਫੈਦਾ ਜੋ ਡਿੱਗਿਆ ਹੈ, ਇਹ ਕਲਾਨੌਰ ਰੋਡ ਤੇ ਹੈ, ਜੋ ਕਿ ਬਟਾਲਾ ਤੋਂ ਕਲਾਨੌਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਇੱਕ ਦੁੱਧ ਵਾਲੀ ਗੱਡੀ ਦੇ ਉੱਤੇ ਡਿੱਗਿਆ ਹੋਇਆ ਹੈ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਬਾਕੀ ਦੀਆਂ ਤਸਵੀਰਾਂ ਆਓ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਉੱਥੇ ਖੜੇ ਲੋਕ।
ਹੈ ਜੀ ਸਕਦੇ।
ਇਹ ਭਾਜੀ ਬਟਾਲੇ ਤੋਂ ਆਈ ਜੇ, ਅਮੂਲ ਦੇ ਸੈਂਟਰ ਦੀ ਆ ਗੱਡੀ, ਅਮੂਲ ਦੇ ਸੈਂਟਰਾਂ ਤੋਂ ਦੁੱਧ ਚੁੱਕੀ ਦਾ ਜੇ ਤੇ ਆਪਣਾ ਇੱਧਰ ਹਰੀਮਾਬਾਦ ਪਿੰਡ ਉੱਥੇ ਜਾ ਰਹੇ ਸੀ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਫੈਦਾ ਆ ਕੇ ਉੱਤੇ ਡਿੱਗ ਪਿਆ ਜੇ।
ਕੀ ਕੀ ਲੱਗਦਾ ਵੀ ਜਿੱਦਾਂ ਸਫੈਦੇ ਡਿੱਗੇ ਨੇ, ਮਤਲਬ ਇਹ ਜੰਗਲਾਤ ਵਾਲਿਆਂ ਨੂੰ, ਮਤਲਬ ਜਿਹੜੇ ਡਿੱਗੇ ਟੇਢੇ ਹੋਏ ਨੇ, ਇਹਨਾਂ ਨੂੰ ਮਤਲਬ ਕੱਟ ਦੇਣੇ ਚਾਹੀਦੇ, ਮਤਲਬ ਇਹੋ ਜਿਹਾ ਜਿਹੜਾ ਆਮ ਲੋਕਾਂ ਨੂੰ ਨੁਕਸਾਨ ਨਾ ਹੋਵੇ?
ਇਹ ਚਾਹੀਦਾ ਭਾਜੀ ਜੰਗਲਾਤ ਵਾਲਿਆਂ ਨੂੰ ਵੇਖਣਾ ਚਾਹੀਦਾ, ਥੱਲੇ ਅੱਗ ਲਾ ਕੇ ਲੋਕਾਂ ਨੇ ਥੱਲਿਓਂ ਜੜਾਂ ਸਾੜੀਆਂ ਇਹਨਾਂ ਦੀਆਂ ਸਾਰੀਆਂ, ਹੈ ਨਹੀਂ ਕੁਛ ਵੀ ਇਹਨਾਂ ਦੇ, ਸੁੱਕੇ ਹੈਗੇ ਆ ਜਿਹੜੇ ਸੁੱਕੇ ਸਫੈਦੇ, ਇਹਨਾਂ ਨੂੰ ਕੱਟ ਦੇਣੇ ਚਾਹੀਦੇ, ਇਦਾਂ ਜਾਨੀ ਨੁਕਸਾਨ ਹੋ ਸਕਦਾ ਸੀ।
ਮਤਲਬ ਕਈ ਵਾਰੀ ਵੀ ਏਦਾਂ ਮਤਲਬ ਹਵਾ ਵੀ ਚਲੋ ਇੰਨੀ ਖਾਸ ਨਹੀਂ ਹੈਗੀ, ਪਰ ਇਹ ਜਿਹੜਾ ਮਤਲਬ ਕਈ ਦੇਖੋ ਟੇਢੇ ਹਜੇ ਵੀ ਆਹ ਰੋਡ ਦੇ ਉੱਤੇ ਕਾਫੀ ਟੇਢੇ ਸਫੈਦੇ ਨੇ। ਇਹ ਰੋਡ ਵੀ ਮੇਰੇ ਖਿਆਲ ਨਾਲ ਬਟਾਲਾ ਕਰਨ ਨੂੰ ਲਿੰਕ ਕਰਦਾ ਵਾ ਤੇ ਕਾਫੀ ਜਿਹੜੀ ਇੱਥੋਂ ਆਵਾਜਾਈ ਆ।
ਹਾਂਜੀ,
ਕੀ ਲੱਗਦਾ ਨਹੀਂ ਵੀ ਇਹ ਪ੍ਰਸ਼ਾਸਨ ਜਿਹੜੀ ਅਣਗਹਿਲੀ ਕਰਨ ਡਿਆ ਬਹੁਤ?
ਇਹ ਤੇ ਭਾਜੀ ਬਹੁਤ ਵੱਡੀ ਅਣਗਹਿਲੀ ਹੋ ਰਹੀ ਆ ਇਦਾਂ ਇਹਦੇ। ਚਲੋ ਕੈਬਨ ਨਾਲ ਕੁ- ਕੁਝ ਸਾਡਾ ਟੈਂਕਰ ਨੇ ਬਚਾਅ ਕਰਤਾ ਸਾਡੇ ਕੈਬਨ ਦਾ, ਨਹੀਂ ਤੇ ਕੋਈ ਕਾਰ ਤੇ ਡਿੱਗਾ ਹੁੰਦਾ ਤੇ ਕੋਈ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਇਹਨਾਂ ਦਾ।
ਉਹ ਹੀ ਗੱਡੀ ਹੈਵੀ ਕਰਕੇ ਚਲੋ ਤੁਹਾਡੇ
ਹਾਂਜੀ, ਗੱਡੀ ਹੈਵੀ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ। ਹਾਂਜੀ
ਮਤਲਬ ਇਹ ਜੇ ਛੋਟੀ ਗੱਡੀ ਤੇ ਜਾਂ ਅਗਰ ਮੋਟਰਸਾਈਕਲ ਦੇ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਬਹੁਤ ਜ਼ਿਆਦਾ ਜੀ, ਇਹਦੇ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਇਹ ਜਿਹੀਆਂ ਗੱਲਾਂ ਦਾ।
ਫਿਲਹਾਲ ਜਿਹੜਾ ਮਤਲਬ ਤੁਹਾਡੇ ਕਿੰਨੇ ਜਾਣੇ ਜ਼ਖਮੀ ਵਿੱਚ?
ਅਸੀਂ ਤਿੰਨ ਜਣੇ ਹੀ ਭਾਜੀ।
ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਜੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਪ੍ਰਸ਼ਾਸਨ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਇਹੀ ਕਰਦੇ ਆ ਜੀ, ਇਹ ਨਾਲ ਧਿਆਨ ਦੇਣਾ ਚਾਹੀਦਾ, ਜਿਹੜੀ ਅੱਗ ਲੱਗਦੀ ਆ ਇਹਨਾਂ ਰੁੱਖਾਂ ਦੇ ਵਿੱਚ, ਥੱਲਿਓਂ ਸੜ ਜਾਂਦੇ, ਉੱਤੋਂ ਅੜੇ ਰਹਿੰਦੇ ਆ ਜੀ, ਤੇ ਇਹ ਜਦੋਂ ਹਵਾ ਆਉਂਦੀ ਹੈ, ਹਨੇਰ ਆਉਂਦਾ ਵਾ, ਰੋਡ ਦੇ ਉੱਤੇ ਕ੍ਰਾਸਿੰਗ ਹੁੰਦੀ ਹੈ ਜਦੋਂ, ਤੇ ਉਹ ਡਿੱਗ ਪੈਂਦੇ ਆ ਇਹ।
ਮਤਲਬ ਕਿੰਨਾ ਟਾਈਮ ਹੋ ਗਿਆ ਹੁਣ ਤੱਕ ਤੁਹਾਡੇ ਤੱਕ ਕੋਈ ਜੰਗਲਾਤ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ ਤੱਕ?
ਨਹੀਂ, ਅਜੇ ਤੱਕ ਕੋਈ ਨਹੀਂ ਜੇ ਨਿਕਲੇ।
ਕੋਈ ਐਂਬੂਲੈਂਸ ਜਾਂ ਰੋਡ ਤੇ ਕੋਈ ਮਤਲਬ ਇੱਥੇ ਦਾ ਲਾਗੇ ਲੋਕਲ ਪੈਂਦਾ, ਕਸਬਾ ਪੈਂਦਾ ਕਰ ਲੋ, ਕੋਈ ਇੱਥੇ ਮਤਲਬ ਐਂਬੂਲੈਂਸ ਜਾਂ ਕੋਈ ਡਾਕਟਰ ਅਜੇ ਤੱਕ ਕੋਈ ਪਹੁੰਚਿਆ?
ਨਹੀਂ ਨਹੀਂ, ਅਜੇ ਤੱਕ ਕੋਈ ਨਹੀਂ ਆਇਆ। ਇੱਦਾਂ ਰੋਡ ਹੀ ਬਲੌਕ ਹੋਇਆ ਜੇ ਸਾਰਾ ਤੇ ਆਵਾਜਾਈ ਇੱਥੇ ਰੁਕ ਰਹੀ ਆ। ਲੋਕ ਉਹੀ ਆ ਰਹੇ ਆ ਜਿਹੜੇ ਵੇਖ ਰਹੇ ਆ, ਬਸ ਉਹੀ ਰੁਕ ਰਹੇ ਆ।
ਕਿ- ਕਿ- ਕਿੰਨਾ ਟਾਈਮ ਹੋ ਗਿਆ?
ਤੇ ਅੱਧਾ ਘੰਟਾ ਹੋ ਗਿਆ ਜਾਨੂੰ ਇਹ ਕੰਮ।
ਮਤਲਬ ਅਜੇ ਤੱਕ ਕੋਈ ਇਹ ਮਤਲਬ ਕਿ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਪਹੁੰਚ ਨਹੀਂ ਕੀਤੀ?
ਕੁਛ ਨਹੀਂ ਜੀ, ਕੋਈ ਨਹੀਂ ਆਇਆ ਜੀ। ਕੋਈ ਨਹੀਂ ਜੀ ਮੰਗ, ਕੋ- ਕੋਈ ਨਹੀਂ ਆਇਆ।
ਲੱਗਦਾ ਨਹੀਂ ਕਿ ਪ੍ਰਸ਼ਾਸਨ ਨੇ ਕੋਈ ਬਹੁਤ ਵੱਡੀ ਲਾਪਰਵਾਹੀ ਕੀਤੀ ਹੈ।
ਹਾਂਜੀ ਹਾਂਜੀ, ਇਹ ਬਹੁਤ ਵੱਡੀ ਲਾਪਰਵਾਹੀ ਹੈ ਜੀ।